ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, very very good morning. Hope so ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਟਾਈਮ ਹੋ ਰਿਹਾ ਮਾਰਨਿੰਗ ਦਾ 9 ਵਜੇ ਦਾ। ਅੱਜ ਡੇਟ ਹੈਗੀ ਕਿੰਨੀ ਹੈ ਜੀ? 16 ਜਨਵਰੀ, 16 ਜਨਵਰੀ ਤੇ ਦਿਨ ਕੀ ਅੱਜ? ਥਰਸਡੇ, ਵੀਰਵਾਰ। 9 ਵਜੇ ਦਾ ਟਾਈਮ ਹੈ ਮਾਰਨਿੰਗ ਦਾ। ਮੈਂ ਲੈ ਕੇ ਆਪਣਾ ਬ੍ਰੇਕਫਾਸਟ ਓਟ ਮੀਲ। ਬਹੁਤ ਬਹੁਤ ਦਿਨਾਂ ਬਾਅਦ, ਮੈਨੂੰ ਲੱਗਦਾ ਲਗਭਗ ਮਹੀਨਾ ਹੀ ਹੋ ਗਿਆ ਹੋਵੇ। ਬ੍ਰੇਕਫਾਸਟ ਕਦੇ ਕਮੇ ਹੁੰਦਾ, ਕਦੇ ਕਮੇ ਹੁੰਦਾ। ਬਸ ਅੱਜ ਟਾਈਮ ਲੱਗਿਆ ਵੀ ਜੀ, ਮੈਂ ਕਿਹਾ ਚਲੋ ਆਪਣੇ ਲਈ ਮੈਂ ਬਣਾ ਲੈਂਦੀ ਓਟ ਮੀਲ, ਪਰ ਬਹੁਤ ਜ਼ਿਆਦਾ ਟਾਈਮ ਨਹੀਂ ਸੀਗਾ, ਇਸ ਕਰਕੇ ਮੈਂ ਓਟ ਮੀਲ ਹੀ ਬਣਾਇਆ। ਕੱਪੜੇ ਮਸ਼ੀਨ 'ਚ ਪਾਤੇ ਸੀਗੇ, ਰਾਤ ਹੀ ਪਾਤੇ ਸੀ, ਪਰ ਮਸ਼ੀਨ ਮੈਂ ਸਵੇਰੇ ਉੱਠ ਕੇ ਔਨ ਕਰੀ ਹੈ। ਕੱਪੜੇ ਧੋਤੇ ਪਏ ਨੇ, ਪਰ ਬਾਹਰ ਮੌਸਮ ਹੈਗਾ ਬੱਦਲਬਾਈ ਵਾਲਾ ਤੇ ਸੁੱਕਣੇ ਮੈਂ ਪਾਏ ਨਹੀਂ। ਮੈਂ ਵੇਟ ਕਰ ਰਹੀ ਸੀ ਹੋਰ, ਮੈਂ ਚਲ ਘੰਟਾ ਕੁ ਹੋਰ ਵੇਟ ਕਰ ਲਾਂ, ਜੇ ਲੱਗੂ ਮੌਸਮ ਸਾਫ਼, ਮੌਸਮ ਸਾਫ਼ ਆ ਤਾਂ ਬਾਹਰ ਪਾ ਦੂੰਗੀ, ਜੇ ਨਹੀਂ ਲੱਗੂ ਤਾਂ ਫਿਰ ਅੰਦਰ ਪਾ ਦਾਂਗੇ, ਹੈ ਨਾ। ਸੁੱਕਣੇ ਘੰਟਾ ਕੁ ਵੇਟ ਕਰ ਲੈਂਦੇ ਨੇ, ਮੈਂ ਕੰਮ ਕਰਦੀ ਹਾਂ ਤੇ ਬ੍ਰੇਕਫਾਸਟ ਕਰਕੇ ਫਿਰ ਮੈਂ ਬਣਾਉਂਗੀ ਰੋਟੀ ਦੂਜੇ ਪਰਿਵਾਰ ਦੀ। ਸਬਜ਼ੀ ਬਣੀ ਪਈ ਹੈ ਕਾਲੇ ਚਨਿਆਂ ਦੀ, ਕਾਲੇ ਚਨੇ ਬਣਾਏ ਨੇ ਅੱਜ ਮਾਰਨਿੰਗ ਵਿੱਚ। ਚਾਵਲ ਬਣ ਗਏ, ਚਨੇ ਸਬਜ਼ੀ ਬਣ ਗਈ, ਆਟਾ ਗੁੰਨਿਆ ਪਿਆ। ਬ੍ਰੇਕਫਾਸਟ ਕਰਕੇ ਫਿਰ ਮੈਂ ਕਰਦੀ ਹਾਂ ਰੋਟੀ ਪਾਣੀ। ਤੇ ਅੱਜ ਮੈਂ ਬਹੁਤ ਕੰਮ ਕਰਨੇ ਨੇ, ਅੱਜ ਮੈਂ ਬਹੁਤ ਜ਼ਿਆਦਾ ਕੰਮ ਕਰਨ ਵਾਲੇ ਪਏ ਨੇ ਘਰੇ, ਡਸਟਿੰਗ ਕਰਨ ਵਾਲੀ ਪਈ ਹੈ, ਕੱਪੜੇ ਧੋਤੇ ਨੇ, ਉਦੋਂ ਬਾਅਦ ਕੁਛ ਕੱਪੜੇ ਹੋਰ ਵੀ ਨੇ, ਜੇ ਠੀਕ ਲੱਗਿਆ ਮੈਨੂੰ ਮੌਸਮ ਤਾਂ ਮੈਂ ਸੈਮੀ 'ਚ ਹੋਰ ਕੱਪੜੇ ਧੋਊਂਗੀ। ਬਹੁਤ ਕੰਮ ਨੇ। ਜਿਸ ਦਿਨ ਘਰੇ ਹੁੰਦੇ ਉਸ ਦਿਨ ਇਸ ਤਰ੍ਹਾਂ ਹੁੰਦਾ ਵੀ ਆਹ ਵੀ ਕਰ ਲਓ, ਆਹ ਵੀ ਕਰ ਲਓ। ਕਈ ਦਿਨ ਹੋ ਗਏ ਕੋਈ ਕੰਮ ਨੂੰ ਹੱਥ ਨਹੀਂ ਪਾਇਆ ਹੈਗਾ ਤੇ ਅੱਜ ਲੱਗਦੀ ਹੈ ਦੁਬਾਰੇ ਕੰਮ ਤੇ। ਨਾਲੇ ਮੈਂ ਕਿਹਾ ਚਲੋ ਵਲੌਗ ਸ਼ੁਰੂ ਕਰਦੇ ਹਾਂ, ਆਉਂਦੇ ਹਾਂ ਬੈਕ ਟੂ ਟਰੈਕ। ਸਿਹਤ ਹੁਣ ਬਿਲਕੁਲ ਠੀਕ ਹੈ, ਥੋੜ੍ਹੀ ਜਿਹੀ ਵੀਕਨੈਸ ਹੈ, ਜੋ ਕੰਮ ਕਰਦੇ ਉਦੋਂ ਪਤਾ ਲੱਗਦੀ ਹੈ ਨਾ, ਲੱਤਾਂ ਬਾਹੀਆਂ ਦੁਖਦੀਆਂ ਨੇ, ਤੇ ਅਦਰਵਾਈਜ਼ ਸਿਹਤ ਠੀਕ ਹੈ। ਹੁਣ ਖਾਣ ਪੀਣ ਨੂੰ ਵੀ ਅੱਗੇ ਨਾਲੋਂ ਦਿਲ ਕਰਦਾ, ਪਰ ਟੇਸਟ ਨਹੀਂ ਕਿਸੇ ਚੀਜ਼ ਦਾ ਆਉਂਦਾ, ਕਿਸੇ ਚੀਜ਼ ਦੀ ਸਮੈਲ ਨਹੀਂ ਆਉਂਦੀ। ਚਲੋ ਉਹ ਵੀ ਹੌਲੀ ਹੌਲੀ ਆਉਣ ਲੱਗ ਜੂ, ਹੋ ਜਾਵਾਂਗੀ ਠੀਕ। ਹੁਣ ਆਪਾਂ ਕਰ ਲਈਏ ਬ੍ਰੇਕਫਾਸਟ, ਫਿਰ ਤੁਹਾਨੂੰ ਮਿਲਦੇ ਹਾਂ ਹੋਰ ਕਿਸੇ ਕੰਮ ਨਾਲ। 10 ਕੁ ਵਜੇ ਮੈਂ ਕਿਚਨ ਦਾ ਸਾਰਾ ਕੰਮ ਅੰਦਰ ਖਤਮ ਕਰ ਲਿਆ ਸੀ ਤੇ ਫਿਰ ਥੋੜ੍ਹਾ ਥੋੜ੍ਹਾ ਸੂਰਜ ਦਿਖਣ ਲੱਗ ਗਿਆ ਸੀ। ਇੰਨੀ ਜ਼ਿਆਦਾ ਧੁੱਪ ਤਾਂ ਅੱਜ ਹੈ ਨਹੀਂ ਸੀਗੀ ਜਿਵੇਂ ਹੁਣ ਪਿਛਲੇ ਦਿਨਾਂ 'ਚ ਨਿਕਲ ਰਹੀ ਸੀ, ਪਰ ਠੀਕ ਸੀ ਮੌਸਮ, ਠੀਕ ਲੱਗਿਆ। ਮੈਂ ਕਿਹਾ ਚਲੋ ਬਾਹਰ ਕੱਪੜੇ ਪਾ ਦਿੰਦੀ ਹਾਂ। ਅੰਦਰ ਕੰਮ ਖਤਮ ਕਰਕੇ ਫਿਰ ਮੈਂ ਪਾ ਤੇ ਕੱਪੜੇ। ਤਾਂ ਮੇਰੇ ਅੱਜ ਸਵੇਰੇ 8 ਵਜੇ ਦੇ ਧੋਤੇ ਪਏ ਨੇ, ਪਰ ਮੈਂ ਸੁੱਕਣੇ ਹੁਣ ਪਾ ਤੀ। ਪਹਿਲਾਂ ਮੈਂ ਮੌਸਮ ਵੱਲ ਦੇਖ ਰਹੀ ਸੀ ਵੀ ਕਿਵੇਂ ਦਾ ਮੌਸਮ ਹੋਊਗਾ, ਅੰਦਰ ਪਾਵਾਂ ਬਾਹਰ ਪਾਵਾਂ, ਬੜੀ ਕਨਫਿਊਜ਼ਡ ਸੀਗੀ। ਤੇ ਹੁਣ ਮੈਂ ਪਾ ਰਹੀ ਹਾਂ ਕੱਪੜੇ ਸੁੱਕਣੇ। ਮੈਂ ਚਲੋ ਬਾਹਰ ਪਾ ਦਿੰਦੀ ਹਾਂ, ਠੀਕ ਲੱਗਦਾ ਮੌਸਮ, ਧੁੱਪ ਨਿਕਲ ਆਊਗੀ। ਪਰ ਇੰਨੀ ਜ਼ਿਆਦਾ ਧੁੱਪ ਨਹੀਂ ਨਿਕਲੀ ਸੀ, ਪਰ ਕੱਪੜੇ ਫਿਰ ਵੀ ਸੁੱਕ ਗਏ ਸੀ, ਥੋੜ੍ਹੀ ਥੋੜ੍ਹੀ ਨਿਗਿਆਸ ਜਿਹੀ ਹੈਗੀ ਸੀ। ਤੇ ਸੇਮ ਡੇ ਮੈਂ ਤੁਹਾਨੂੰ ਅੱਜ ਸ਼ਾਮ ਨੂੰ ਇਹ ਵੀਡੀਓ ਦੇ ਦੇਣੀ ਆ। ਅੱਜ ਹੀ ਮੈਂ ਇਹ ਵੀਡੀਓ ਮਾਰਨਿੰਗ 'ਚ ਸ਼ੂਟ ਕਰ ਰਹੀ ਹਾਂ 16 ਜਨਵਰੀ ਨੂੰ, ਤੇ ਸ਼ਾਮ ਨੂੰ ਤੁਹਾਨੂੰ ਇਹ ਵੀਡੀਓ ਮਿਲ ਜੂਗੀ। ਕੱਪੜੇ ਇੰਨੇ ਕੁ ਮੈਂ ਫੁੱਲੀ ਮਸ਼ੀਨ ਧੋਤੇ ਸੀ, ਉਸ ਤੋਂ ਬਿਨਾਂ ਕੁਛ ਹੋਰ ਵੀ ਸੀ ਮੇਰੇ ਧੋਣ ਵਾਲੇ ਕੱਪੜੇ, ਉਹ ਵੀ ਮੈਂ ਮੌਸਮ ਦਾ ਹੀ ਦੇਖ ਰਹੀ ਸੀ, ਮੌਸਮ ਮੈਨੂੰ ਠੀਕ ਲੱਗੂ ਹੈ ਨਾ, ਫਿਰ ਮੈਂ ਉਹ ਸੈਮੀ 'ਚ ਧੋ ਲੂੰ, ਕਿਉਂਕਿ ਕੱਪੜੇ ਸੁਕਾਉਣ ਦੀ ਵੀ ਪ੍ਰੋਬਲਮ ਹੁੰਦੀ ਹੈ, ਇਕੱਲੇ ਧੋਣੇ ਨਹੀਂ ਹੁੰਦੇ, ਕਿੱਥੇ ਸੁੱਕਣੇ ਪਾਵਾਂਗੇ। ਅੰਦਰ ਤਾਂ ਇੰਨੇ ਜ਼ਿਆਦਾ ਕੱਪੜੇ ਨਹੀਂ ਪਾ ਸਕਦੇ ਆਪਾਂ ਵੀ ਬਹੁਤ ਜ਼ਿਆਦਾ ਪਾ ਲਏ, ਕਿਉਂਕਿ ਅੰਦਰ ਸਾਡੇ ਕਿਤੇ ਰੱਸੀ ਰੁੱਸੀ ਕੁਛ ਨਹੀਂ ਬੰਨਿਆ ਹੋਇਆ, ਬਸ ਇੱਦਾਂ ਹੀ ਬੈੱਡ 'ਤੇ, ਚੇਅਰਸ 'ਤੇ, ਡਰਾਇੰਗ ਰੂਮ 'ਚ ਵਗੈਰਾ 'ਚ ਪਾ ਦਿੰਦੇ ਹੁੰਦੇ ਹਾਂ। ਤੇ ਹੁਣ ਮੈਂ ਚੱਕ ਲਈ ਸੀ ਸੈਮੀ ਵਾਲੇ ਕੱਪੜੇ, ਮੈਨੂੰ ਲੱਗ ਰਿਹਾ ਸੀ ਵੀ ਚਲੋ ਸੁੱਕ ਜਾਣਗੇ, ਧੋ ਹੀ ਲੈਣੇ। ਇੱਕ ਤਾਂ ਰਜਾਈ ਦਾ ਕਵਰ ਸੀਗਾ, ਇੱਕ ਦਵਿੰਦਰ ਦਾ ਨਾਈਟ ਸੂਟ ਸੀਗਾ।
ਕਿਉਂਕਿ ਜਦੋਂ ਵੀ ਮੈਂ ਕੱਪੜੇ ਧੋਂਦੀ ਹੁੰਦੀ, ਨਾਈਟ ਸੂਟ ਇਹਨਾਂ ਨੇ ਵੇਅਰ ਕੀਤਾ ਹੁੰਦਾ, ਮੈਨੂੰ ਮੌਕਾ ਹੀ ਨਹੀਂ ਦਿੰਦੇ ਹੈਗੇ ਵੀ ਇਹ ਧੋ ਦੇ, ਹੈ ਨਾ। ਮੈਂ ਕਿਹਾ ਚਲੋ ਅੱਜ ਇਹ ਨਹਾ ਲਏ ਅਤੇ ਮਾਨਸਾ ਚਲੇ ਗਏ ਸੀ। ਹੁਣ ਇਹਨਾਂ ਨੂੰ ਮੈਂ ਆਹ ਨਾਈਟ ਸੂਟ ਹੁਣ ਮਸ਼ੀਨ 'ਚ ਧੋ ਦਿੰਦੀ ਹਾਂ। ਅਤੇ ਇੱਕ ਰਜਾਈ ਦਾ ਕਵਰ ਸੀ, ਕਵਰ ਰਜਾਈ ਦਾ ਆਇਆ ਮੈਂ ਦੂਜੇ ਕੱਪੜੇ ਨਾਲ ਨਹੀਂ ਪਾ ਸਕਦੀ, ਫਿਰ ਮੈਂ ਅਲੱਗ ਤੋਂ ਹੀ ਧੋਣਾ ਸੀਗਾ। ਇਹ ਵੀ ਮੈਂ ਕਿਹਾ ਚਲੋ ਮੈਂ ਸੈਮੀ 'ਚ ਹੀ ਧੋ ਲੂੰਗੀ। ਅਤੇ ਹੁਣ ਇਹ ਮਸ਼ੀਨ 'ਚ ਪਾਉਂਦੀ ਹਾਂ ਕੱਪੜੇ। ਜਿਹੜੇ ਜ਼ਿਪਰਸ ਹੁੰਦੇ ਨੇ ਨਾ ਆਪਣੇ, ਮੈਂ ਹਮੇਸ਼ਾ ਜ਼ਿਪਸ ਉਹਨਾਂ ਦੇ ਬੰਦ ਕਰਕੇ ਫਿਰ ਮੈਂ ਮਸ਼ੀਨ 'ਚ ਪਾਉਂਦੀ ਹੁੰਦੀ ਹਾਂ। ਕਦੇ ਜ਼ਿਪ ਖੋਲ੍ਹ ਕੇ ਨਹੀਂ ਮੈਂ ਪਾਇਆ। ਕੋਈ ਸਿਰਹਾਣੇ ਦਾ ਕਵਰ ਆ, ਕੋਈ ਰਜਾਈ ਦਾ ਕਵਰ ਹੈ, ਕੁਸ਼ਨ ਕਵਰਸ ਨੇ, ਸਾਰਿਆਂ ਦੇ ਜ਼ਿਪਸ ਬੰਦ ਕਰਕੇ ਪਾਵਾਂਗੇ ਤਾਂ ਮੈਨੂੰ ਲੱਗਦਾ ਸੇਫ ਧੋਤੇ ਜਾਂਦੇ ਨੇ, ਫਿਰ ਜ਼ਿਪਸ ਖਰਾਬ ਹੋਣ ਦਾ ਡਰ ਨਹੀਂ ਰਹਿੰਦਾ ਟੁੱਟਣ ਦਾ। ਅਤੇ ਮੈਂ ਈਜ਼ੀ 'ਚ ਧੋਊਂਗੀ। ਜਿਹੜੇ ਵੂਲਨ ਕੱਪੜੇ ਹੁੰਦੇ ਨੇ ਆਪਣੇ, ਅੱਪਰਸ ਵਗੈਰਾ ਹੁੰਦੇ ਨੇ, ਉਹ ਮੈਂ ਜ਼ਿਆਦਾਤਰ ਮੈਂ ਈਜ਼ੀ ਧੋਂਦੀ। ਵੈਸੇ ਫੁੱਲੀ ਮਸ਼ੀਨ 'ਚ ਧੋਣਾ, ਜਿਹੜਾ ਲਿਕੁਇਡ ਹੁੰਦਾ ਉਹ ਵੀ ਈਜ਼ੀ ਵਰਗਾ ਹੀ ਹੁੰਦਾ, ਤਾਂ ਉਹ 'ਚ ਵੀ ਕੋਈ ਡਰ ਨਹੀਂ ਹੁੰਦਾ ਹੈਗਾ ਧੋਣ ਦਾ। ਸਰਦੀਆਂ ਤਾਂ ਮੋਸਟਲੀ ਫੁੱਲੀ ਮਸ਼ੀਨ 'ਚ ਉਹੀ ਲਿਕੁਇਡ ਹੀ ਪੈਂਦਾ। ਅਤੇ ਫਿਰ ਮੈਂ ਕੱਪੜੇ ਪਾ ਕੇ ਮਸ਼ੀਨ 'ਚ ਮੈਂ ਆ ਗਈ ਸੀ ਅੰਦਰ ਰੂਮ ਵਿੱਚ। ਰਜਾਈਆਂ ਦੀ, ਬਿਸਤਰਿਆਂ ਦੀ ਚੱਕਤਰ ਕਰਨ ਵਾਲੀ ਪਈ ਸੀ, ਕਿਉਂਕਿ ਪਹਿਲਾਂ ਦਵਿੰਦਰ ਬੈਠੇ ਸੀਗੇ, ਮੈਂ ਕਿਚਨ 'ਚ ਬਿਜ਼ੀ ਸੀ। ਮੇਰਾ ਹੁਣ ਟਾਈਮ ਲੱਗਿਆ ਕਿ ਬੈਡਰੂਮ ਦੀ ਸੈਟਿੰਗ ਕਰਨ ਦਾ। ਫਿਰ ਰਜਾਈ ਨੂੰ ਕਰ ਦਾਂਗੇ ਫੋਲਡ, ਥੋੜ੍ਹੇ ਜਿਹੇ ਪਿੱਲੋ ਵਗੈਰਾ ਸੈੱਟ ਕਰ ਦਾਂਗੇ, ਚਾਦਰ ਝਾੜ ਦਾਂਗੇ, ਕੋਈ ਇੱਧਰ ਉੱਧਰ ਚੱਕਤਰ ਕਰਨ ਵਾਲੀ ਉਹ ਕਰ ਦਾਂਗੇ। ਮੇਰੇ ਸਾਰੇ ਕੰਮ ਹਾਲੇ ਪਏ ਸੀ, ਮੈਂ ਸਿਰਫ ਕਿਚਨ ਦਾ ਕੰਮ ਹੀ ਖਤਮ ਕੀਤਾ ਸਵੇਰ ਦਾ। ਅੰਦਰ ਆਪਣਾ ਬ੍ਰੇਕਫਾਸਟ ਕੀਤਾ, ਸਬਜ਼ੀ ਬਣਾਈ, ਫੁਲਕੇ ਬਣਾਏ, ਕਿਚਨ ਦੀ ਸਾਫ਼ ਸਫਾਈ ਹੋ ਗਈ, ਭਾਂਡੇ ਹੋ ਗਏ, ਬਸ ਖਾਣ ਪਕਾਉਣ ਹੀ ਹੋਇਆ ਜਾਣੀ ਕਿ, ਹੈ ਨਾ। ਅਤੇ ਇਸ ਤੋਂ ਬਿਨਾਂ ਬਸ ਜਦੋਂ ਕਿਚਨ ਦਾ ਕੰਮ ਖਤਮ ਹੁੰਦਾ, ਫਿਰ ਦੂਜੇ ਕੰਮ ਵੱਲ ਹੱਥ ਪੈਂਦਾ, ਫਿਰ ਹੁੰਦਾ ਕਿ ਆਪਾਂ ਕੀ ਕਰੀਏ। ਕਈ ਵਾਰ ਮੌਸਮ 'ਤੇ ਡਿਪੈਂਡ ਹੁੰਦਾ ਵੀ ਅੱਜ ਮੌਸਮ ਕਿਹੋ ਜਿਹਾ, ਕੱਪੜੇ ਧੋਈਏ ਨਾ ਧੋਈਏ। ਧੁੱਪ ਵਧੀਆ ਹੋਵੇ, ਜ਼ਿਆਦਾ ਕੰਮ ਹੋ ਜਾਂਦੇ ਨੇ। ਪਰ ਪਿਛਲੇ ਦੋ ਦਿਨਾਂ ਤੋਂ ਨਾ ਅਸੀਂ ਘਰੇ ਨਹੀਂ ਖੜ੍ਹੇ ਹੈਗੇ, ਕਿਤੇ ਬਾਹਰ ਬਿਜ਼ੀ ਸੀ ਕੰਮ ਵਿੱਚ, ਤਾਂ ਉਸ ਕਰਕੇ ਮੇਰੇ ਤੋਂ ਪਿਛਲੇ 2 ਦਿਨਾਂ 'ਚ ਕੋਈ ਕੰਮ ਨਹੀਂ ਹੋਇਆ, ਕੋਈ ਵੀ ਘਰ ਦਾ ਕੁਛ ਵੀ ਨਹੀਂ ਹੋਇਆ ਸੀਗਾ। ਉਸ ਕਰਕੇ ਵੀ ਕੰਮ ਇੰਨੇ ਪੈਂਡਿੰਗ ਪਏ ਸੀ ਕਰਨ ਵਾਲੇ ਨਾ, ਐਂ ਲੱਗਦਾ ਸੀ ਵੀ ਕੰਮ 'ਤੇ ਕੰਮ ਚੜ੍ਹੇ ਪਏ ਨੇ, ਵੀ ਕੀ ਕਰੀਏ ਕੀ ਨਾ ਕਰੀਏ, ਹੈ ਨਾ। ਇੰਨੇ ਜ਼ਿਆਦਾ ਕੰਮ ਸੀ, ਡਸਟਿੰਗ ਵੀ ਕਰਨ ਵਾਲੀ ਪਈ ਸੀ, ਵਾਸ਼ਰੂਮ ਵੀ ਕਲੀਨ ਕਰਨ ਵਾਲਾ ਪਿਆ ਸੀ। ਫਿਰ ਪਰ ਸਾਰੇ ਕੰਮ ਇੱਕ ਦਿਨ 'ਚ ਕਰਨੇ ਜਾਂ ਹੋਣੇ ਤਾਂ ਪੋਸੀਬਲ ਨਹੀਂ ਹੈਗੇ। ਫਿਰ ਮੈਂ ਕਿਹਾ ਚਲੋ ਕੁਛ ਜਿੰਨੇ ਕੁ ਮੈਨੂੰ ਲੱਗਦਾ ਵੀ ਜ਼ਰੂਰੀ ਨੇ ਮੈਂ ਅੱਜ ਕਰ ਲੈਂਦੀ, ਕੁਛ ਮੈਂ ਕੱਲ੍ਹ ਨੂੰ ਕਰ ਲੂੰਗੀ। ਬੈਡਰੂਮ ਦੀ ਸੈਟਿੰਗ ਕਰਨ ਤੋਂ ਬਾਅਦ ਫਿਰ ਮੈਂ ਲੌਬੀ ਵਾਲਾ ਵਾਸ਼ ਬੇਸਿਨ ਧੋਤਾ। ਇਹ ਵੀ ਨਹੀਂ ਮੇਰੇ ਤੋਂ ਧੋਤਾ ਗਿਆ ਸੀ ਕਈ ਦਿਨਾਂ ਤੋਂ, ਅਤੇ ਇਹ ਵੀ ਜ਼ਰੂਰੀ ਸੀਗਾ ਧੋਣਾ। ਫਿਰ ਮੈਂ ਕਿਹਾ ਡਸਟਿੰਗ ਸਾਰੀ ਮੈਂ ਇੱਕ ਦਿਨ ਹੀ ਕਰੂੰਗੀ, ਉਸ ਤੋਂ ਬਿਨਾਂ ਜਿਹੜੇ ਹੋਰ ਕੰਮ ਨੇ ਉਹ ਮੈਂ ਅੱਜ ਕਰ ਲੈਂਦੀ ਹਾਂ। ਅਤੇ ਵਾਸ਼ ਬੇਸਿਨ ਕਲੀਨ ਕਰੂੰਗੀ, ਥੋੜ੍ਹਾ ਜ਼ਰੂਰੀ ਹੋ ਜਾਂਦਾ ਧੋਣਾ, ਫਿਰ ਬੁਰਾ ਲੱਗਦਾ ਗੰਦਾ ਇਹ। ਇਹ ਵਾਸ਼ ਕੀਤਾ, ਸਾਰਾ ਸਾਈਡਸ ਵਾਲਾ ਏਰੀਆ ਜਿਹੜਾ ਉਹ ਡਰਾਈ ਕਰ ਦਾਂਗੇ, ਟੈਪ ਕਲੀਨ ਕਰ ਦਾਂਗੇ। ਬਸ ਜੇ ਆਪਾਂ ਘਰੇ ਆ, ਲੇਡੀਜ਼ ਘਰੇ ਹੈਗੀ ਆ, ਤਾਂ ਕੰਮ ਰੂਟੀਨ 'ਚ ਚੱਲੀ ਜਾਂਦੇ ਨੇ ਟਰੈਕ 'ਤੇ। ਜੇ ਆਪਾਂ ਇੱਕ ਦਿਨ ਵੀ ਤੁਸੀਂ ਕਿਤੇ ਬਾਹਰ ਚੱਲ ਜਾਓ ਨਾ, ਫਿਰ ਐਂ ਲੱਗਦਾ ਵੀ ਕੰਮ ਵੱਧ ਗਏ, ਫੁੱਲ ਗਏ, ਤਾਂ ਉਸੇ ਦਿਨ ਹੀ ਐਂ ਲੱਗਣ ਲੱਗਦਾ। ਹੁਣ ਮੈਂ ਤਾਂ ਪਿਛਲੇ 2 ਦਿਨਾਂ ਤੋਂ ਘਰੇ ਨਹੀਂ ਖੜ੍ਹੀ ਹੈਗੀ ਸੀ, ਉਸ ਕਰਕੇ ਨਾ ਕੰਮ ਬਹੁਤ ਜ਼ਿਆਦਾ ਮੈਨੂੰ ਐਂ ਲੱਗਦਾ ਵੀ ਵਧੇ ਪਏ ਨੇ ਮੇਰੇ, ਪਰ ਹੌਲੀ ਹੌਲੀ 2 ਦਿਨਾਂ 'ਚ ਸੈੱਟ ਆ ਜਾਣਗੇ।
ਇਹ ਸਾਰਾ ਏਰੀਆ ਮੈਂ ਕਰਤਾ ਕਲੀਨ, ਸਾਈਡ ਤੋਂ ਵੀ ਅੱਛੀ ਤਰ੍ਹਾਂ ਡਰਾਈ ਕਰਤਾ, ਕਿਉਂਕਿ ਡਰਾਈ ਦਾ ਏਰੀਆ ਨਾ ਵਧੀਆ ਲੱਗਦਾ, ਗਿੱਲਾ ਗਿੱਲਾ ਜਿਹਾ ਨਹੀਂ ਬਿਲਕੁਲ ਵੀ ਵਧੀਆ ਲੱਗਦਾ, ਔਰ ਸਰਦੀ ਤਾਂ ਖਾਸ ਕਰਕੇ ਗਿੱਲਾ ਨਹੀਂ ਅੱਛਾ ਲੱਗਦਾ। ਅਤੇ ਹੁਣ ਮੈਂ ਕਰਦੀ ਹਾਂ ਸੈਂਟਰ ਟੇਬਲ ਦੀ ਡਸਟਿੰਗ। ਸਿਰਫ ਸੈਂਟਰ ਟੇਬਲ ਦੀ ਕਰੂੰ, ਕਿਉਂਕਿ ਇੱਥੇ ਬੈਠ ਕੇ ਚਾਹ ਪਾਣੀ ਪੀਣਾ, ਖਾਣਾ ਖਾਣਾ, ਤਾਂ ਸਭ ਤੋਂ ਜ਼ਿਆਦਾ ਯੂਜ਼ ਹੋਣ ਵਾਲਾ ਏਰੀਆ ਇਹ, ਇਸ ਕਰਕੇ ਇਹਦੀ ਸਫਾਈ ਸਭ ਤੋਂ ਪਹਿਲਾਂ ਜ਼ਰੂਰੀ ਹੈ। ਹੋਰ ਮੈਂ ਡਸਟਿੰਗ ਕਰਾਂ ਨਾ ਕਰਾਂ, ਪਰ ਮੈਂ ਸੈਂਟਰ ਟੇਬਲ ਮੈਂ ਜ਼ਰੂਰ ਰੋਜ਼ ਕਲੀਨ ਕਰਨਾ ਹੀ ਕਰਨਾ। ਹੁਣ ਤਾਂ ਚਲੋ ਘਰੇ ਹੈ ਹੀ ਨਹੀਂ ਸੀ ਮੈਂ, ਤਾਂ 2 ਦਿਨਾਂ ਤੋਂ ਮੇਰੇ ਤੋਂ ਇਹ 'ਤੇ ਵੀ ਕੱਪੜਾ ਨਹੀਂ ਵੱਜਿਆ ਬਿਲਕੁਲ ਵੀ। ਫਿਰ ਟਰੇ ਮੈਂ ਦੇਖੀ, ਟਰੇ ਮੈਨੂੰ ਦੇਖਣ 'ਚ ਨਾ ਅੰਦਰ ਲੱਗਿਆ ਵੀ ਇਹਦੇ ਵਿੱਚ ਕੁਛ ਗਿਰਿਆ ਪਿਆ, ਫਿਰ ਮੈਂ ਟਰੇ ਵੀ ਸਾਫ਼ ਕੀਤੀ, ਕੱਢ ਕੇ ਸਮਾਨ ਇਹਦੇ ਵਿੱਚੋਂ, ਉਹ ਟਰੇ ਦਾ ਬੇਸ ਵੀ ਅੰਦਰੋਂ ਸਾਫ਼ ਕੀਤਾ। ਕਿਉਂਕਿ ਇੱਕ ਵਾਰ ਆਪਾਂ ਦੇਖ ਲਈਏ ਨਾ ਕੋਈ ਚੀਜ਼ ਗੰਦੀ ਹੈ, ਸਫਾਈ ਕਰ ਰਹੇ, ਫਿਰ ਕੱਪੜਾ ਵੀ ਹੱਥ ਵਿੱਚ ਉਸੇ ਟਾਈਮ ਫਿਰ ਆਪਾਂ ਨੂੰ ਲੱਗਦਾ ਵੀ ਸਫਾਈ ਕਰ ਦਿਉ, ਫਿਰ ਛੱਡਣੀ ਨਹੀਂ ਚਾਹੀਦੀ ਹੈਗੀ। ਅਤੇ ਮੈਂ ਕਿਹਾ ਚਲੋ ਹੁਣ ਕੱਪੜਾ ਵੀ ਹੱਥ 'ਚ ਹੈਗਾ, ਮੈਂ ਅੰਦਰੋਂ ਗੰਦੀ ਸੀ ਟਰੇ ਵਿੱਚ ਕੁਛ ਗਿਰਿਆ ਪਿਆ ਸੀ ਉਹਦੇ, ਉਹ ਵੀ ਮੈਂ ਕਲੀਨ ਕਰਤਾ। ਇਹ 'ਚ ਬਸ ਅਚਾਰ ਵਾਲੇ ਬਰਤਮਾਨ ਹੋ ਗਏ, ਨੈਪਕਿਨ ਹੋ ਗਏ ਅਤੇ ਗੁੜ ਵਾਲੀ ਡੱਬੀ ਹੋ ਗਈ, ਇੱਕ ਸੈਲਡ ਵਾਲਾ ਨਮਕ ਹੋ ਗਿਆ। ਬਸ ਇਹੀ ਮੈਂ ਸਮਾਨ ਇਹਦੇ ਵਿੱਚ ਰੱਖਦੀ ਹੁੰਦੀ ਜਿਹੜਾ ਖਾਣਾ ਖਾਣ ਦੇ ਟਾਈਮ ਆਪਾਂ ਨੂੰ ਔਨ the spot ਚਾਹੀਦੇ ਹੁੰਦੇ ਨੇ। ਜੇ ਕਿਸੇ ਨੂੰ ਅਚਾਰ ਦੀ ਲੋੜ ਆ, ਗੁੜ ਵੀ ਖਾਣਾ ਹੁੰਦਾ ਸੈਲਡ 'ਤੇ, ਨਮਕ ਵੀ ਕਿਸੇ ਨੂੰ ਚਾਹੀਦਾ ਹੁੰਦਾ, ਤਾਂ ਉਸ ਅਕੋਰਡਿੰਗ ਯੂਜ਼ ਹੋ ਜਾਂਦਾ। ਅਤੇ ਇਹ ਮਸ਼ੀਨ ਇੱਧਰੋਂ ਮੈਂ ਆ ਗਈ ਸੀ ਵਾਸ਼ਿੰਗ ਏਰੀਆ ਵੱਲ, ਕੱਪੜੇ ਧੋਤੇ ਗਏ ਸੀਗੇ। ਕੱਪੜੇ ਧੋਣ ਤੋਂ ਬਾਅਦ ਮੈਂ ਟੈਪਸ ਕਰਨੀਆਂ ਸੀ ਕਲੀਨ। ਥੋੜ੍ਹਾ ਥੋੜ੍ਹਾ ਮੈਨੂੰ ਲੱਗ ਰਿਹਾ ਸੀ ਜਿਵੇਂ ਪਾਣੀ ਦੇ ਨਾ ਸਪੋਟਸ ਪੈਂਦੇ ਜਾ ਰਹੇ ਨੇ। ਹੁਣ ਤਾਂ ਮੈਂ ਨੋਰਮਲੀ ਜਦੋਂ ਵੀ ਇੱਧਰ ਮੈਂ ਕੱਪੜੇ ਧੋਂਦੀ ਹਾਂ ਤਾਂ ਮੈਂ ਉਸ ਤੋਂ ਬਾਅਦ ਆਪਣਾ ਕੰਮ ਖਤਮ ਕਰਨ ਤੋਂ ਬਾਅਦ ਟੈਪਸ ਕਲੀਨ ਕਰ ਦਿੰਦੀ ਹੁੰਦੀ ਹਾਂ ਟੋਵਲ ਨਾਲ। ਪਰ ਹੁਣ ਫਿਰ ਵੀ 15 ਦਿਨਾਂ ਤੋਂ ਲਾ ਲਓ, 20 ਦਿਨਾਂ ਤੋਂ ਲਾ ਲਓ ਜਾਂ ਮਹੀਨੇ 'ਚ ਇੱਕ ਵਾਰ ਮੇਰੇ ਕੋਲ ਜਿਹੜਾ ਟੈਪ ਕਲੀਨਰ ਆ ਜੋਫ ਦਾ, Joff tap and shower cleaner, ਅਤੇ ਉਹਦੇ ਨਾਲ ਮੈਂ ਮਹੀਨੇ ਤੋਂ ਇੱਕ ਵਾਰ ਜ਼ਰੂਰ ਸਾਫ਼ ਕਰਦੀ ਹੁੰਦੀ ਹਾਂ। ਸਮਟਾਈਮਸ 15-20 ਦਿਨਾਂ ਤੋਂ ਵੀ ਕਰ ਦਿੰਦੀ ਹੁੰਦੀ ਹਾਂ ਅਤੇ ਕਈ ਵਾਰ ਮਹੀਨਾ ਵੀ ਲੰਘ ਜਾਂਦਾ। ਅਤੇ ਮੈਂ ਕਿਹਾ ਚਲੋ ਅੱਜ ਮੈਂ ਕਲੀਨਰ ਨਾਲ ਟੈਪ ਸਾਫ਼ ਕਰਦੀ ਹਾਂ, ਥੋੜ੍ਹੀ ਸ਼ਾਈਨ ਇਹਨਾਂ ਦੀ ਘੱਟ ਰਹੀ ਸੀਗੀ। ਅਤੇ ਉਹ ਕਲੀਨਰ ਨਾਲ ਮੈਂ ਕਰ ਰਹੀ ਹਾਂ ਟੈਪਸ ਕਲੀਨ। ਇਹ ਮੈਂ ਐਮਾਜ਼ੋਨ ਤੋਂ ਔਡਰ ਕੀਤਾ ਸੀਗਾ, Joff tap and shower cleaner. ਅਤੇ ਤੁਹਾਨੂੰ ਵੀ ਟੈਪਸ ਲਈ ਕੁਛ ਅੱਛਾ ਕਲੀਨਰ ਚਾਹੀਦਾ, ਤੁਸੀਂ ਔਡਰ ਕਰ ਸਕਦੇ ਹੋ। ਇਹਦਾ ਬਹੁਤ ਅੱਛਾ ਰਿਜ਼ਲਟ ਹੈ ਟੈਪਸ 'ਤੇ, ਪਰ ਟੈਪਸ 'ਤੇ ਡਾਇਰੈਕਟ ਨਾ ਸਪਰੇਅ ਕਰਿਓ, ਕੱਪੜੇ 'ਤੇ ਕਰਕੇ ਫਿਰ ਕਰਿਓ। ਅਤੇ ਹੁਣ ਮੈਂ ਆਪਣਾ ਨਹਾ ਧੋ ਕੇ ਆ ਗਈ ਸੀ ਕਿਚਨ ਵਿੱਚ, 11, 11:30 ਦਾ ਟਾਈਮ ਹੋਊਗਾ। ਅਤੇ ਕਿਚਨ ਵਿੱਚ ਅੱਜ ਮੈਂ ਕੁਛ ਕੰਮ ਕਰਨੇ ਸੀ ਜਿਹੜੇ ਮੈਨੂੰ ਲੱਗਦਾ ਸੀ ਮੇਰੇ ਕੰਮ ਰੁਕੇ ਹੋਏ ਨੇ, ਮੇਰੇ ਕਰਨ ਵਾਲੇ ਨੇ। ਕੁਛ ਸਨੈਕਸ ਵਗੈਰਾ ਰੈਡੀ ਕਰਕੇ ਰੱਖਣੇ ਸੀ। ਜਿਵੇਂ ਮੈਂ ਪਹਿਲਾਂ ਤਾਂ ਮੂੰਗਫਲੀ ਰੋਸਟ ਕਰਨੀ ਸੀਗੀ ਅਤੇ ਉਹ ਮੈਂ ਰੋਸਟ ਕਰ ਰਹੀ ਹਾਂ। ਮੈਂ ਰੋਸਟ ਕਰਕੇ ਡੱਬੇ ਵਿੱਚ ਪਾ ਕੇ ਰੱਖਦੀ ਹੁੰਦੀ ਹਾਂ। ਅੱਜ ਖਤਮ ਹੋ ਗਈ ਸੀ ਮੂੰਗਫਲੀ ਅਤੇ ਇਹ ਵੀ ਮੈਂ ਰੋਸਟ ਕਰਨੀ ਸੀ। ਮੈਂ ਫਰੀਜ਼ਰ ਵਿੱਚੋਂ ਕੱਢੀ ਆ। ਇੱਕ ਭੈਣ ਦਾ ਕਮੈਂਟ ਸੀ ਕਿ ਫਰੀਜ਼ਰ ਵਿੱਚ ਮੂੰਗਫਲੀ ਤੁਹਾਡੀ ਜੰਮਦੀ ਨਹੀਂ। ਬਿਲਕੁਲ ਨਹੀਂ ਜੰਮਦੀ, ਇਕੱਲੀ ਇਕੱਲੀ ਪਈ। ਹਾਂ, ਠੰਡੀ ਜ਼ਰੂਰ ਹੁੰਦੀ ਹੈ, ਪਰ ਜਦੋਂ ਆਪਾਂ ਇਹਨੂੰ ਗਰਮ ਕਰਾਂਗੇ ਤਾਂ ਫਿਰ ਭੁੰਨੀ ਜਾਊਗੀ, ਠੀਕ ਹੋ ਜੂ। ਕੋਈ ਇਹ ਨਹੀਂ ਹੈਗਾ ਵੀ ਆਪਣੀ ਫਰੀਜ਼ਰ ਵਿੱਚ ਮੂੰਗਫਲੀ ਖਰਾਬ ਹੋ ਰਹੀ ਹੈ। ਅਤੇ ਹੁਣ ਮੈਂ ਓਟਸ ਡਰਾਈ ਰੋਸਟ ਕਰਨੇ ਸੀਗੇ।
ਅੱਜ ਮੈਂ ਮਾਰਨਿੰਗ ਵਿੱਚ ਆਪਣਾ ਬ੍ਰੇਕਫਾਸਟ ਕਰਿਆ ਓਟ ਮੀਲ, ਉਹਦੇ ਲਈ ਵੀ ਮੈਂ ਥੋੜ੍ਹੇ ਜਿਹੇ ਕੱਚੇ ਓਟਸ ਹੀ ਪਾਏ ਸੀ, ਰੋਸਟਿਡ ਓਟਸ ਮੇਰੇ ਕੋਲ ਖਤਮ ਹੋ ਗਏ। ਫਿਰ ਮੈਂ ਕਿਹਾ ਚਲੋ ਇਹ ਵੀ ਰੋਸਟ ਕਰਕੇ ਰੱਖ ਲਾਂ। ਇਸ ਤਰ੍ਹਾਂ ਕੁਛ ਮੀਲ ਪ੍ਰੈਪਰੇਸ਼ਨ ਕਹਿ ਸਕਦੇ ਆਪਾਂ ਕਰਕੇ ਜਿਹੜੀ ਮੈਂ ਰੱਖਦੀ ਹੁੰਦੀ ਹਮੇਸ਼ਾ ਆਲਵੇਸ, ਮੈਨੂੰ ਐਂ ਹੁੰਦਾ ਵੀ ਇਹ ਚੀਜ਼ ਮੇਰੇ ਕੋਲ ਤਿਆਰ ਪਈ ਹੋਵੇ, ਤਾਂ ਜੋ ਮੇਰਾ ਸਮਾਨ ਖਤਮ ਹੋ ਰਿਹਾ ਸੀ, ਮੈਂ ਕਿਹਾ ਚਲੋ ਉਹ ਵੀ ਮੈਂ ਕਰਕੇ ਰੱਖ ਦਿੰਦੀ ਹਾਂ। ਜਿਵੇਂ ਮੂੰਗਫਲੀ ਹੋ ਗਈ, ਮਖਾਣੇ ਹੋ ਗਏ, ਮੈਂ ਰੋਸਟ ਕਰਕੇ ਰੱਖਦੀ ਉਹਨਾਂ ਡੱਬੇ ਵਿੱਚ। ਜਦੋਂ ਵੀ ਹਲਕੀ ਫੁਲਕੀ ਭੁੱਖ ਲੱਗੇ, ਦਿਲ ਕਰੇ ਖਾਣ ਨੂੰ, ਤੁਸੀਂ ਇੱਕ ਮੁੱਠੀ ਮੂੰਗਫਲੀ ਦੀ ਖਾ ਲਓ, ਮਖਾਣੇ ਦੀ ਖਾ ਲਓ, ਫਿਰ ਆਪਾਂ ਅਨਹੈਲਦੀ ਖਾਣ ਤੋਂ ਬਚ ਜਾਂਦੇ। ਔਰ ਓਟਸ ਜਿਹੜੇ ਮੈਂ ਡਰਾਈ ਰੋਸਟ ਕਰਕੇ ਰੱਖਦੀ ਹੁੰਦੀ ਹਾਂ। ਇੱਧਰ ਮੂੰਗਫਲੀ ਹੋ ਚੁੱਕੀ ਹੈ ਰੋਸਟ, ਇਹਨੂੰ ਮੈਂ ਅਲੱਗ ਇੱਕ ਬਾਊਲ ਵਿੱਚ ਕੱਢ ਦੂੰਗੀ ਤਾਂ ਕਿ ਉਹਦੇ ਵਿੱਚ ਠੰਡੀ ਹੋ ਜਾਏ। ਜੋ ਠੰਡੀ ਹੋ ਗਈ ਫਿਰ ਕੰਟੇਨਰ ਵਿੱਚ ਸਟੋਰ ਕਰੂੰਗੀ। ਇੱਦਾਂ ਕੁਛ ਨਾ ਕੁਛ ਆਪਣੇ ਕੋਲ ਰੈਡੀ ਟੂ ਈਟ ਸਨੈਕਸ ਪਏ ਹੋਣ ਨਾ, ਫਿਰ ਆਪਾਂ ਅਨਹੈਲਦੀ ਨਹੀਂ ਖਾਂਦੇ। ਫਿਰ ਆਪਾਂ ਨੂੰ ਐਂ ਹੁੰਦਾ ਵੀ ਨਹੀਂ, ਆਪਣੇ ਕੋਲ ਹੈਲਦੀ ਆਪਸ਼ਨ ਹੈਗੀ, ਆਪਾਂ ਹੈਲਦੀ ਖਾਈਏ। ਦੇਖ ਲਓ ਮੂੰਗਫਲੀ ਹੋ ਗਈ ਰੋਸਟ, ਸਾਡੇ ਕਰੈਕਸ 'ਚ ਆ ਜਾਂਦੇ ਛਿਲਕੇ, ਉੱਪਰੋਂ ਛਿਲਕਾ ਉਤਰਨ ਲੱਗ ਜਾਂਦਾ। ਬਸ ਇਹ ਨਿਸ਼ਾਨੀ ਇਹਦੀ ਕਿ ਮੂੰਗਫਲੀ ਰੋਸਟ ਹੋ ਗਈ, ਉੱਪਰ ਨਾ ਕਰੈਕਸ ਆ ਜਾਂਦੇ ਨੇ, ਛਿਲਕਾ ਫਟ ਜਾਂਦਾ ਇਹਨਾਂ ਦਾ। ਇਹਨਾਂ ਨੂੰ ਠੰਡੇ ਕਰਕੇ ਫਿਰ ਮੈਂ ਪਾਉਂਗੀ ਕੰਟੇਨਰ ਵਿੱਚ। ਅਤੇ ਹੁਣ ਮੈਂ <clears throat> ਮਖਾਣੇ ਰੋਸਟ ਕਰਦੀ ਹਾਂ, ਏਅਰ ਫਰਾਇਰ 'ਚ ਹੀ ਕਰੂੰਗੀ, ਬਹੁਤ ਅੱਛੇ ਹੋ ਜਾਂਦੇ ਨੇ, ਕੋਲੇ ਨਹੀਂ ਖੜ੍ਹਨਾ ਪੈਂਦਾ, ਕਲਰ ਇਕੁਅਲ ਜਿਹਾ ਆ ਜਾਂਦਾ ਸਾਰਿਆਂ ਦਾ, ਇਹ ਲਾਈਟ ਡਾਰਕ ਜਿਹੇ ਨਹੀਂ ਰਹਿੰਦੇ ਹੈਗੇ। ਇਹ ਗੈਸ 'ਤੇ ਵੀ ਅੱਛੇ ਹੋ ਜਾਂਦੇ ਨੇ, ਪਰ ਮੈਨੂੰ ਐਂ ਹੁਣ ਕੋਲ ਵੀ ਕੋਲੇ ਨਹੀਂ ਖੜ੍ਹਨਾ ਪਊਗਾ ਮੈਨੂੰ, ਚੱਲ ਮੈਂ ਇਹਦੇ ਵਿੱਚ ਹੀ ਕਰ ਲੈਂਦੀ ਹਾਂ। ਅਤੇ ਮਖਾਣੇ ਹੋ ਗਏ ਰੋਸਟ, ਕਰੰਚੀ ਹੋ ਜਾਂਦੇ ਨੇ, ਬਸ ਮਤਲਬ ਭੁਰਨ ਲੱਗ ਜਾਂਦੇ ਨੇ। ਅਤੇ ਮੈਂ ਅੱਜ ਦੋ ਫਲੇਵਰ ਦੇ ਮਖਾਣੇ ਤਿਆਰ ਕਰਕੇ ਰੱਖੂੰਗੀ ਸਨੈਕਸ ਲਈ। ਹੁਣ ਤਾਂ ਮੈਨੂੰ ਸਿੰਪਲ ਵੀ ਪਸੰਦ ਨੇ, ਪਰ ਫਲੇਵਰ ਵਾਲੇ ਵੀ ਅੱਛੇ ਲੱਗਦੇ ਨੇ। ਤਾਂ ਪੈਨ ਵਿੱਚ ਮੈਂ ਪਾ ਰਹੀ ਹਾਂ ਦੇਸੀ ਘਿਓ, ਬਟਰ ਵੀ ਲੈ ਸਕਦੇ ਹਾਂ ਆਪਾਂ, ਮੈਂ ਦੇਸੀ ਘਿਓ ਯੂਜ਼ ਕਰ ਰਹੀ ਹਾਂ। ਜੋ ਘਿਓ ਹੋ ਗਿਆ ਮੈਲਟ, ਫਿਰ ਇਹਦੇ ਵਿੱਚ ਪਾਵਾਂਗੇ ਜਿਹੜਾ ਵੀ ਆਪਾਂ ਫਲੇਵਰ ਦੇਣਾ ਹੈ ਨਾ, ਉਹ ਚੀਜ਼ ਤੁਸੀਂ ਪਾ ਲਓ। ਮੈਂ ਇਹਦੇ ਵਿੱਚ ਪਾਉਂਗੀ ਪੈਰੀ ਪੈਰੀ ਫਲੇਵਰ। ਇਹ ਪੈਰੀ ਪੈਰੀ ਦੀ ਬੋਟਲ ਵੀ ਮਿਲ ਜਾਂਦੀ ਹੈ ਤਾਂ ਪਾਊਚ ਵੀ ਮਿਲ ਜਾਂਦੇ ਨੇ ਪੈਰੀ ਪੈਰੀ ਦੇ। ਬੱਚਿਆਂ ਨੂੰ ਵੀ ਫਲੇਵਰ ਬਹੁਤ ਬਹੁਤ ਜ਼ਿਆਦਾ ਪਸੰਦ ਹੁੰਦਾ ਔਰ ਸਪਾਈਸੀ ਵੀ ਹੁੰਦਾ, ਇਹ ਬਹੁਤ ਜ਼ਿਆਦਾ ਸਪਾਈਸੀ ਹੁੰਦਾ। ਇਹਦੇ ਵਿੱਚ ਪਾ ਰਹੇ ਲਾਲ ਮਿਰਚ, ਬਹੁਤ ਥੋੜ੍ਹੀ ਲਾਲ ਮਿਰਚ ਪਾਈ ਕਿਉਂਕਿ ਆਲਰੇਡੀ ਪੈਰੀ ਪੈਰੀ ਸਪਾਈਸੀ ਹੁੰਦਾ, ਅਤੇ ਨਮਕ ਪਾ ਲਿਆ, ਬਸ ਸਿਰਫ ਇਹ ਤਿੰਨ ਚੀਜ਼ਾਂ ਪਾਈਆਂ ਨੇ। ਘਿਓ ਵਿੱਚ ਮਸਾਲੇ ਮਿਕਸ ਕਰ ਲਾਂਗੇ, ਗੈਸ ਬਿਲਕੁਲ ਲੋ ਰੱਖਾਂਗੇ, ਨਹੀਂ ਆਪਾਂ ਤੇਜ਼ ਕਰ ਲਿਆ ਨਾ ਗੈਸ, ਆਪਣਾ ਜਿਹੜੇ ਮਸਾਲੇ ਇਹਦੇ ਵਿੱਚ ਪਾਏ ਨੇ ਉਹ ਜਲ ਜਾਣਗੇ। ਅਤੇ ਮਖਾਣੇ ਆਪਣੇ ਰੋਸਟਿਡ ਨੇ, ਮਖਾਣੇ ਆਪਾਂ ਰੋਸਟ ਕਰਨੇ ਹੀ ਨਹੀਂ, ਬਸ ਗੈਸ ਸਲੋ ਤਾਂ ਰੱਖਣਾ ਆਪਾਂ, ਅਤੇ ਤਾਂ ਕਿ ਆਪਣਾ ਜਿਹੜਾ ਦੇਸੀ ਘਿਓ ਆ ਉਹ ਜੰਮ ਨਾ ਜਾਵੇ ਦੁਬਾਰੇ, ਕਿਉਂਕਿ ਠੰਡ ਦਾ ਮੌਸਮ ਆ ਨਾ, ਘਿਓ ਦੁਬਾਰੇ ਜੰਮ ਜੂ ਜੇ ਆਪਾਂ ਗੈਸ ਬੰਦ ਕਰਤਾ। ਥੋੜ੍ਹੇ ਜਿਹੇ ਸੇਕ ਨਾਲ ਫਿਰ ਘਿਓ ਪਿਘਲਿਆ ਰਹੂਗਾ ਅਤੇ ਆਪਣਾ ਸਾਰਾ ਮਸਾਲਾ ਜਿਹੜਾ ਇਹ ਆਪਣੇ ਮਖਾਣਿਆਂ ਦੇ ਉੱਪਰ ਕੋਟ ਹੋ ਜਾਊਗਾ। ਜੇ ਆਪਾਂ ਘਿਓ ਦੇ ਵਿੱਚ ਮਖਾਣੇ ਫਰਾਈ ਕਰਦੇ ਹਾਂ ਫਿਰ ਤਾਂ ਆਪਾਂ ਨੂੰ ਇੱਕ ਸਟੈਪ ਕਰਨ ਦੀ ਲੋੜ ਨਹੀਂ, ਸਿੱਧਾ ਫਰਾਈ ਕਰਕੇ ਉੱਪਰ ਤੁਸੀਂ ਮਸਾਲੇ ਛਿੜਕ ਦਿਓ। ਪਰ ਉਸ ਤਰ੍ਹਾਂ ਨਾ ਫਿਰ ਜਿਹੜੇ ਮਖਾਣੇ ਨੇ ਘਿਓ ਬਹੁਤ ਪੀਂਦੇ ਨੇ, ਫਿਰ ਜ਼ਿਆਦਾ ਘਿਓ ਸੋਕਦੇ ਨੇ। ਦੇਖੋ ਆਪਣੇ ਪੇਰੀ ਪੇਰੀ ਫਲੇਵਰ ਵਾਲੇ ਮਖਾਣੇ ਬਣ ਕੇ ਰੈਡੀ ਨੇ। ਅਤੇ ਹੁਣ ਬਣਾਉਣਾ ਦੂਜਾ ਫਲੇਵਰ ਦਾ। ਪੈਨ ਵਿੱਚ, ਸੇਮ ਪੈਨ ਵਿੱਚ ਮੈਂ ਲੈ ਲਿਆ ਦੇਸੀ ਘਿਓ, ਇਹਦੇ ਵਿੱਚ ਪਾਉਂਗੀ ਪੁਦੀਨਾ ਫਲੇਵਰ, ਕਿਉਂਕਿ ਮੈਂ ਬਣਾ ਰਹੀ ਹਾਂ ਮਿੰਟ ਫਲੇਵਰ ਵਾਲੇ ਮਖਾਣੇ, ਪੁਦੀਨੇ ਦੇ ਫਲੇਵਰ ਵਾਲੇ ਮਖਾਣੇ। ਪੁਦੀਨਾ ਪਾਊਡਰ ਜਿਹੜਾ ਮੈਂ ਘਰੇ ਬਣਾਇਆ ਸੀ ਉਹੀ ਪਾਊਡਰ ਮੈਂ ਯੂਜ਼ ਕਰ ਰਹੀ ਹਾਂ। ਦੇਖੋ ਕਿੰਨਾ ਅੱਛਾ ਕਲਰ ਪਿਆ ਇਹਦਾ। ਨਮਕ ਪਾ ਦੂੰਗੀ ਅਤੇ ਲਾਲ ਮਿਰਚ ਪਾ ਦੂੰਗੀ, ਹੈ ਨਾ। ਤੁਸੀਂ ਚਾਹੋ ਤਾਂ ਇਹਦੇ ਵਿੱਚ ਚਾਟ ਮਸਾਲਾ ਵੀ ਪਾ ਸਕਦੇ ਹੋ, ਹਿੰਗ ਵੀ ਪਾ ਸਕਦੇ ਹੋ, ਪਰ ਉਹ ਫਲੇਵਰ ਵਾਲੇ ਮੈਂ ਅਲੱਗ ਤੋਂ ਬਣਾਉਂਗੀ।
ਚਟਪਟੇ ਜਿਹੇ। ਮੈਂ ਕਿਹਾ ਚਲੋ ਹੁਣ ਮੈਨੂੰ ਇਕੱਲੇ ਅੱਛਾ ਲੱਗਦਾ ਸੀ ਪੁਦੀਨੇ ਦਾ ਫਲੇਵਰ ਹੋਵੇ ਇਕੱਲਾ। ਅਤੇ ਇਹਦੇ ਵਿੱਚ ਮਿਕਸ ਕਰ ਲਾਂਗੇ ਆਪਾਂ ਘਿਓ ਵਿੱਚ ਮਸਾਲੇ ਸਾਰੇ ਅਤੇ ਇਹਦੇ ਵਿੱਚ ਪਾ ਦਾਂਗੇ ਆਪਾਂ ਰੋਸਟਡ ਮਖਾਣੇ। ਮਖਾਣੇ ਆਪਾਂ ਰੋਸਟ ਕਰੇ ਸੋ ਹੀ ਪਾ ਦਾਂਗੇ। ਕੋਸ਼ਿਸ਼ ਕਰੋ ਜੇ ਮਖਾਣੇ ਗਰਮ ਹੋਣ ਤਾਂ ਬਹੁਤ ਵਧੀਆ, ਫਿਰ ਗਰਮ ਗਰਮ 'ਤੇ ਜ਼ਿਆਦਾ ਮਸਾਲੇ ਅੱਛੀ ਤਰ੍ਹਾਂ ਕੋਟ ਹੋ ਜਾਂਦੇ ਨੇ। ਇਹਨੂੰ ਵੀ ਅੱਛੀ ਤਰ੍ਹਾਂ ਮਿਕਸ ਕਰ ਦਾਂਗੇ, ਸਾਰੇ ਮਸਾਲੇ ਜਿਹੜਾ ਪੁਦੀਨੇ ਫਲੇਵਰ ਵਾਲਾ ਆਪਾਂ ਬਣਾ ਰਹੇ ਹਾਂ, ਇਹਦੇ ਉੱਪਰ ਅੱਛੀ ਤਰ੍ਹਾਂ ਕੋਟ ਹੋ ਜਾਣਗੇ। ਸਿਰਫ 2 ਮਿੰਟ ਲੱਗਦੇ ਨੇ ਮਖਾਣੇ ਤੁਹਾਡੇ ਕੋਲ ਰੋਸਟ ਕਰੇ ਹੋਏ ਹੋਣ ਨਾ, 2 ਮਿੰਟ ਲੱਗਦੇ ਨੇ ਬਸ। ਘਿਓ 'ਚ ਮਸਾਲੇ ਪਾਓ ਅਤੇ ਉਹ ਕਰੋ। ਤੁਸੀਂ ਚਟਪਟੇ ਵੀ ਬਣਾ ਸਕਦੇ ਹੋ। ਚਟਪਟੇ ਵਿੱਚ ਤੁਸੀਂ ਪਾ ਸਕਦੇ ਹੋ ਜਿਵੇਂ ਚਾਟ ਮਸਾਲਾ ਪਾ ਲਓ, ਹਿੰਗ ਪਾ ਲਓ, ਥੋੜ੍ਹੀ ਜਿਹੀ ਤੁਸੀਂ ਚੀਨੀ ਪਾ ਲਓ, ਖੱਟੇ ਮਿੱਠੇ ਜਿਹੇ ਬਣ ਜਾਣਗੇ। ਇਸ ਤਰ੍ਹਾਂ ਜਿਵੇਂ ਮਰਜ਼ੀ ਫਲੇਵਰ ਦੇ ਲਓ, ਬਹੁਤ ਟੇਸਟੀ ਲੱਗਦੇ ਨੇ, ਬਹੁਤ ਜ਼ਿਆਦਾ ਟੇਸਟੀ ਲੱਗਦੇ ਨੇ। ਫਲੇਵਰ ਵਾਲੇ ਤਾਂ ਸਿੰਪਲ ਨਾਲੋਂ ਵੀ ਜ਼ਿਆਦਾ ਅੱਛੇ ਲੱਗਦੇ ਨੇ। ਦੇਖੋ ਇੱਧਰ ਆਪਣੇ ਦੋਨੇ ਫਲੇਵਰ ਵਾਲੇ ਮਖਾਣੇ ਬਣ ਕੇ ਤਿਆਰ ਨੇ। ਆਹ ਪੁਦੀਨੇ ਫਲੇਵਰ ਵਾਲੇ ਨੇ, ਪੁਦੀਨਾ ਫਲੇਵਰ ਦਿੱਤਾ ਅਤੇ ਇਹਨਾਂ ਨੂੰ ਆਪਾਂ ਪੇਰੀ ਪੇਰੀ ਫਲੇਵਰ ਦਿੱਤਾ। ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਕੁਛ ਵੀ ਪਾ ਸਕਦੇ ਹੋ। ਪੀਜ਼ਾ ਦੀ ਸੀਜ਼ਨਿੰਗ ਪਾ ਸਕਦੇ ਹੋ ਨਾ, ਜਿਵੇਂ ਪੀਜ਼ਾ ਮਿਕਸ ਹੁੰਦਾ, ਮਿਕਸਡ ਹਰਬਸ ਹੁੰਦਾ, ਔਰੀਗੈਨੋ, ਇਹ ਸਾਰਾ ਕੁਛ ਵੀ ਤੁਸੀਂ ਪਾ ਸਕਦੇ ਹੋ। ਅਤੇ ਹੁਣ ਜੋ ਵੀ ਸਮਾਨ ਰੈਡੀ ਕੀਤਾ ਸਾਰਾ ਠੰਡਾ ਹੋ ਚੁੱਕਿਆ ਸੀ ਅਤੇ ਇਹਨਾਂ ਨੂੰ ਮੈਂ ਪਾਉਣਾ ਸੀ ਕੰਟੇਨਰਸ ਵਿੱਚ, ਕਿਉਂਕਿ ਚੀਜ਼ ਤਾਂ ਆਪਾਂ ਬਣਾ ਲੈਂਦੇ, ਪਰ ਉਹਨੂੰ ਪ੍ਰੋਪਰ ਜੇ ਆਪਾਂ ਸਟੋਰ ਨਹੀਂ ਕਰਾਂਗੇ ਠੀਕ ਟਾਈਮ 'ਤੇ ਠੀਕ ਤਰੀਕੇ ਨਾਲ, ਫਿਰ ਉਹ ਆਪਣੀ ਚੀਜ਼ ਖਰਾਬ ਹੋ ਜਾਂਦੀ ਹੈ। ਇਸ ਕਰਕੇ ਮੂੰਗਫਲੀ ਠੰਡੀ ਹੋ ਗਈ ਸੀ, ਮੈਂ ਉਹਨੂੰ ਕੰਟੇਨਰ ਵਿੱਚ ਫਿਲ ਕਰਤਾ। ਮਖਾਣੇ ਠੰਡੇ ਹੋਏ ਪਏ ਨੇ, ਇਹਨਾਂ ਦੋਨਾਂ ਮਖਾਣਿਆਂ ਨੂੰ ਵੀ ਮੈਂ ਜਾਰਸ ਦੇ ਵਿੱਚ ਫਿਲ ਕਰ ਦਿੰਦੀ ਹਾਂ। ਫਿਰ ਜਦੋਂ ਵੀ ਆਪਾਂ ਨੂੰ ਭੁੱਖ ਲੱਗੂ ਤਾਂ ਆਪਣੇ ਸਨੈਕਸ ਆਪਣੇ ਲਈ ਰੈਡੀ ਨੇ। ਮਖਾਣੇ ਤਾਂ ਫਲੇਵਰ ਵਾਲੇ ਬਹੁਤ ਹੀ ਜ਼ਿਆਦਾ ਅੱਛੇ ਲੱਗਦੇ ਨੇ। ਵੈਸੇ ਮੈਂ ਤਾਂ ਸਿੰਪਲ ਵੀ ਖਾ ਕੇ ਖੁਸ਼ ਹਾਂ, ਮੈਨੂੰ ਸਿੰਪਲ ਹੀ ਬਹੁਤ ਵਧੀਆ ਲੱਗਦੇ ਨੇ, ਪਰ ਮੇਰਾ ਮਨ ਸੀ ਕਿ ਮੈਂ ਫਲੇਵਰ ਵਾਲੇ ਮਖਾਣੇ ਵੀ ਬਣਾਵਾਂ। ਅਤੇ ਓਟਸ ਵੀ ਠੰਡੇ ਹੋ ਚੁੱਕੇ ਨੇ ਅਤੇ ਇਹਨਾਂ ਨੂੰ ਵੀ ਕੰਟੇਨਰ ਵਿੱਚ ਫਿਲ ਕਰ ਦੇਣਾ। ਫਿਲ ਕਰਕੇ ਇਹਨਾਂ ਨੂੰ ਆਪਾਂ ਆਪਣੀ ਜਗ੍ਹਾ 'ਤੇ ਰੱਖ ਦਾਂਗੇ। ਅੱਜ ਘਰੇ ਰਹਿਣ ਕਰਕੇ ਮੈਂ ਨਿੱਕੇ ਨਿੱਕੇ ਜਿਹੇ ਕੰਮ ਮੈਂ ਕੀਤੇ। ਇਹਨਾਂ ਬਿਨਾਂ ਮੈਨੂੰ ਐਂ ਲੱਗਦਾ ਸੀ ਵੀ ਮੇਰੇ ਕੰਮ ਜਿਹਾ ਰੁਕਿਆ ਪਿਆ। ਕਈ ਵਾਰ ਅਸੀਂ ਜਿੱਥੇ ਜਾਂਦੇ ਹਾਂ ਨਾ, ਮੈਂ ਡੱਬੀ 'ਚ ਪਾ ਕੇ ਮਖਾਣੇ ਅਤੇ ਮੂੰਗਫਲੀ ਮਿਕਸ ਕਰਕੇ ਲੈ ਜਾਂਦੀ, ਫਿਰ ਰਸਤੇ ਵਿੱਚ ਭੁੱਖ ਲੱਗਦੀ ਆ, ਐਟਲੀਸਟ ਆਪਾਂ ਕੁਛ ਐਂ ਹੁੰਦਾ ਵੀ ਅਨਹੈਲਦੀ ਖਾਣ ਤੋਂ ਤਾਂ ਬਚ ਜਾਂਦੇ ਹਾਂ। ਅਤੇ ਘਿਓ ਵਾਲਾ ਜਿਹੜਾ ਸਾਡਾ ਕੰਟੇਨਰ ਸੀ ਨਾ, ਉਹ ਵੀ ਮੈਂ ਅੱਜ ਵਾਸ਼ ਕੀਤਾ, ਵਾਸ਼ ਕਰਕੇ ਹੁਣ ਡਰਾਈ ਹੋ ਗਿਆ ਅਤੇ ਇਹਦੇ ਵਿੱਚ ਮੈਂ ਘਿਓ ਕੱਢ ਰਹੀ ਹਾਂ, ਕਿਉਂਕਿ ਹਫ਼ਤੇ 10 ਦਿਨਾਂ ਬਾਅਦ ਤਾਂ ਉਹਨੂੰ ਵੀ ਵਾਸ਼ ਕਰਨਾ ਪੈਂਦਾ। ਇਹ ਤਾਂ ਹੈ ਨਹੀਂ ਵੀ ਉਹਦੇ ਵਿੱਚ ਘਿਓ ਰੀਫਿਲ ਕਰੀ ਚਲੋ, ਕਰੀ ਚਲੋ, ਉਹਨੂੰ ਕਦੇ ਧੋਵੋ ਹੀ ਨਾ। ਅਤੇ ਕਿਉਂਕਿ ਹੁਣ ਆਪਾਂ ਕਈ ਵਾਰ ਸਰਦੀ ਕਰਕੇ ਨਾ ਗੈਸ 'ਤੇ ਰੱਖ ਦਿੰਦੇ ਹਾਂ ਉਹ ਗਰਮ ਕਰਨਾ ਘਿਓ, ਅਤੇ ਕਈ ਵਾਰ ਫਿਰ ਨਾ ਜਲਨ ਜਿਹਾ ਲੱਗ ਜਾਂਦਾ, ਬਲੈਕ ਸਪੋਟਸ ਆਉਣ ਲੱਗ ਜਾਂਦੇ ਨੇ। ਸੋ ਉਸ ਕਰਕੇ ਮੈਂ ਅੱਜ ਮੋਰਨਿੰਗ 'ਚ ਮੈਂ ਧੋਤਾ, ਧੋ ਕੇ ਅੱਛੀ ਤਰ੍ਹਾਂ ਹੁਣ ਡਰਾਈ ਕਰਕੇ ਇਹਦੇ ਵਿੱਚ ਘਿਓ ਰੀਫਿਲ ਕੀਤਾ ਦੁਬਾਰੇ। ਇਹ ਕੰਮ ਵੀ ਫਿਰ ਤਾਂ ਹੀ ਹੁੰਦੇ ਨੇ ਜੇ ਆਪਾਂ ਘਰੇ ਰੁਕਾਂਗੇ। ਜੇ ਆਪਾਂ ਘਰੇ ਰੁਕਾਂਗੇ ਨਹੀਂ, ਕਿਤੇ ਬਾਹਰ ਬਿਜ਼ੀ ਹਾਂ, ਫਿਰ ਇਹ ਕੰਮ ਸਾਰੇ ਆਪਣੇ ਮਿਸ ਹੋ ਜਾਂਦੇ ਨੇ। ਹੁਣ ਮੈਂ ਪਾ ਰਹੀ ਸੀ ਇਹਦੇ ਵਿੱਚ ਪੀਤਾਂਬਰੀ ਦਾ ਪਾਊਡਰ। ਇਹ ਵੀ ਕੰਟੇਨਰ ਖਤਮ ਹੋ ਗਿਆ ਸੀ, ਅੱਜ ਮੋਰਨਿੰਗ ਵਿੱਚ ਮੈਂ ਵਾਸ਼ ਕੀਤਾ ਕੰਟੇਨਰ। ਫਿਰ ਮੈਂ ਕਿਹਾ ਚਲੋ ਜੀ ਮੈਂ ਜਦੋਂ ਨਵਾਂ ਰੀਫਿਲ ਕਰੂੰਗੀ ਤਾਂ ਮੈਂ ਕੰਟੇਨਰ ਧੋ ਕੇ ਫੇਰ ਹੀ ਕਰੂੰ, ਕਿਉਂਕਿ ਜੋ ਡੱਬਾ ਖਾਲੀ ਹੁੰਦਾ ਨਾ, ਧੋਣ ਦਾ ਮੌਕਾ ਉਹਨੂੰ ਉਦੋਂ ਮਿਲਦਾ। ਸੋ ਇਹ ਸੀ ਮੇਰੀ ਅੱਜ ਵਾਲੀ ਵੀਡੀਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thank you. ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।